ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਉਹ ਕਿਹੜੀਆਂ ਸੱਤ ਚੀਜ਼ਾਂ ਨੇ ਜਿੱਥੇ ਆਪਾਂ ਬਹੁਤ ਜ਼ਿਆਦਾ ਪੈਸਾ ਸਪੈਂਡ ਕਰਦੇ ਹਾਂ, ਜੋ ਆਪਣੀ ਆਪਣੀ ਜਿਹੜੀ ਮਨੀ ਆ ਉਹਨੂੰ ਵੇਸਟ ਕਰਦੀਆਂ ਨੇ। ਆਪਾਂ ਇਸ ਤੋਂ ਕਿਵੇਂ ਬਚ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਪੈਸੇ ਨੂੰ ਲੈ ਕੇ ਟੈਨਸ਼ਨ 'ਚ ਰਹਿੰਦੇ ਨੇ ਕਿ ਯਾਰ ਮੇਰੇ ਸਿਰ ਇੰਨਾ ਕਰਜ਼ਾ ਹੈ, ਜਾਂ ਮਤਲਬ ਕੋਈ ਵੀ ਕਿ ਯਾਰ ਮੇਰੇ ਮੰਥਲੀ ਈ ਐਮ ਆਈ ਆ ਜਾਂਦੀ ਹੈ, ਕਿਸ਼ਤਾਂ ਆ ਜਾਂਦੀਆਂ ਨੇ। ਇਹ ਵੀਡੀਓ 'ਚ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਾਂਗੇ ਕਿ ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ। ਇਹ ਵੀਡੀਓ ਵੇਖ ਕੇ ਤੁਸੀਂ ਉਹਨਾਂ ਚੀਜ਼ਾਂ ਤੋਂ ਬਚ ਸਕਦੇ ਹੋ। ਤੇ ਆਇਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਚੀਜ਼ ਹੈ ਬਈ ਵਿਆਹ। ਤੁਸੀਂ ਵੇਖਿਆ ਹੀ ਹੋਣਾ ਕਿ ਅੱਜ ਕੱਲ੍ਹ ਵਿਖਾਵੇ ਦੀ ਦੁਨੀਆ ਬਹੁਤ ਜ਼ਿਆਦਾ ਚੱਲਦੀ ਪਈ ਹੈ। ਜਦੋਂ ਕਿਸੇ ਨੇ ਆਪਣੇ ਧੀ ਪੁੱਤ ਦਾ ਵਿਆਹ ਕਰਨਾ ਹੁੰਦਾ ਨਾ, ਉਹ ਆਂਢ ਗੁਆਂਢ 'ਚ ਵੇਖਦਾ ਕਿ ਯਾਰ ਫਲਾਨੇ ਨੇ ਕਿੰਨੇ ਪੈਸੇ ਲਾਏ ਸੀ ਅਤੇ ਮੈਂ ਉਹਨਾਂ ਤੋਂ ਨਾ ਡਬਲ ਲਾਵਾਂ, ਮੈਂ ਡਬਲ ਖਰਚਾ ਕਰਾਂ ਕਿ ਮੇਰੀ ਨੱਕ ਨਾ ਕੱਟ ਜੇ। ਇਹ ਚੀਜ਼ ਨੂੰ ਪੂਰਾ ਕਰਨ ਲਈ ਉਹ ਲੋਨ ਚੱਕ ਲੈਂਦਾ ਬਈ, ਫਿਰ ਲੋਨ ਦੀਆਂ ਕਿਸ਼ਤਾਂ। ਵਿਆਹ 'ਤੇ ਸਪੈਂਡ ਕਰਨਾ ਕੋਈ ਸਮਝਦਾਰੀ ਵਾਲੀ ਗੱਲ ਨਹੀਂ ਹੈਗੀ ਬਾਈ, ਕਿਉਂਕਿ ਆਪਾਂ ਨੂੰ ਕਿਹੜਾ ਕੋਈ ਇਨਕਮ ਉਸ ਤੋਂ ਬਾਅਦ ਆਉਣੀ ਆ। ਭਾਵੇਂ ਜਿੰਨਾ ਮਰਜ਼ੀ ਸਪੈਂਡ ਕਰ ਲਓ, ਮਾੜੀ ਚੰਗੀ ਤਾਂ ਫਿਰ ਕਿਸੇ ਨੇ ਕਹਿ ਹੀ ਜਾਣੀ ਆ। ਫਿਰ ਤੁਸੀਂ ਐਵੇਂ ਆਪਦਾ ਪੈਸਾ, ਤੁਸੀਂ ਮੰਨ ਕੇ ਚੱਲੋ ਕਿ ਛੇ ਸੱਤ ਸਾਲ ਤੁਸੀਂ ਲਾਏ ਹੁੰਦੇ ਹੋ ਉਸ ਪੈਸਾ ਜਮ੍ਹਾਂ ਕਰਨ ਦੇ, ਅੱਵਲ ਤਾਂ ਜ਼ਿਆਦਾ ਹੀ ਲੱਗ ਜਾਂਦੇ ਨੇ, ਅਤੇ ਤੁਸੀਂ ਇਸ ਨੂੰ ਨਜਾਇਜ਼ ਹੀ ਇੱਕਦਮ ਵਰਤ ਕੇ ਫਜ਼ੂਲ ਵਰਤ ਦਿੰਦੇ ਹੋ, ਸਿਰਫ ਲੋਕਾਂ ਨੂੰ ਖੁਸ਼ ਕਰਨ ਵਾਸਤੇ, ਜੋ ਖੁਸ਼ ਹੁੰਦੇ ਵੀ ਨਹੀਂ, ਪਰ ਤੁਸੀਂ ਦਾਬੂ ਅਤੇ ਕਰਜ਼ਾਈ ਹੋ ਜਾਂਦੇ ਹੋ। ਸਭ ਤੋਂ ਪਹਿਲੀ ਚੀਜ਼ ਤਾਂ ਬਾਈ ਇਹ ਸੀ। ਦੂਜੀ ਚੀਜ਼ ਬਾਈ ਜਿੱਥੇ ਸਭ ਤੋਂ ਜ਼ਿਆਦਾ ਸਪੈਂਡ ਲੋਕ ਕਰਦੇ ਨੇ, ਵੇਸਟ ਕਰਦੇ ਨੇ ਜੇ ਮੈਂ ਕਹਾਂ, ਉਹ ਆ ਔਨਲਾਈਨ ਔਡਰ। ਤੁਸੀਂ ਵੇਖਿਆ ਹੋਣਾ ਅੱਜ ਕੱਲ੍ਹ ਜ਼ੋਮੈਟੋ ਜਾਂ ਹੋਰ ਬਹੁਤ ਕੁਝ ਇੱਦਾਂ ਦੀਆਂ ਚੀਜ਼ਾਂ ਆ ਗਈਆਂ ਨੇ ਜਿੱਥੇ ਉਹ ਤੁਹਾਨੂੰ ਕਹਿੰਦੇ ਨੇ ਕਿ ਤੁਸੀਂ ਔਨਲਾਈਨ ਕੁਝ ਵੀ ਘਰੇ ਬੈਠੇ ਮੰਗਵਾ ਲਓ, ਅਤੇ ਲੋਕਾਂ ਦਾ ਰੁਝਾਨ ਇੰਨਾ ਵੱਧ ਗਿਆ ਨਾ ਕਿ ਉਹ ਘਰੋਂ ਬਾਹਰ ਨਿਕਲਣਾ ਪਸੰਦ ਨਹੀਂ ਕਰਦੇ। ਇਹ ਜਿਹੜੀਆਂ ਚੀਜ਼ਾਂ ਬਈ ਕੈਨੇਡਾ ਅਤੇ ਅਮੈਰੀਕਾ ਵਰਗੇ ਲੋਕਾਂ ਲਈ ਨੇ, ਜਿੱਥੇ ਯਾਨੀ ਕਿ ਹਰ ਮੁਹੱਲੇ ਵਿੱਚ, ਹਰ ਗਲੀ ਵਿੱਚ ਦੁਕਾਨ ਨਹੀਂ ਹੁੰਦੀ, ਪਰ ਇੰਡੀਆ ਵਰਗੇ, ਪੰਜਾਬ ਵਰਗੇ ਸ਼ਹਿਰ 'ਚ ਆਪਾਂ ਕਹਿ ਸਕਦੇ ਹਾਂ ਕਿ ਹਰ ਜਗ੍ਹਾ 'ਤੇ ਆਪਾਂ ਨੂੰ ਦੁਕਾਨਾਂ ਮਿਲ ਜਾਂਦੀਆਂ ਨੇ। ਸੋ ਇਹ ਫਾਲਤੂ ਆ ਕਿ ਆਪਾਂ ਘਰੋਂ ਔਡਰ ਕਰਦੇ ਹਾਂ ਕਿ ਯਾਰ ਘਰੇ ਆ ਜੇ, ਬਹੁਤ ਸਾਰਾ ਖਰਚਾ ਬਾਈ ਬਚਦਾ ਬਈ, ਇੱਕ ਔਡਰ ਪਿੱਛੇ ਤੁਹਾਡੇ ਪੰਜਾਹ ਸੱਠ ਰੁਪਏ ਬਚਦੇ ਨੇ ਬਈ। ਸੋ ਘਰੋਂ ਨਿਕਲੋ, ਕਿਉਂਕਿ ਆਪਾਂ ਨੂੰ ਕਿਹੜਾ ਕੋਈ ਇੰਨਾ ਕੰਮ ਹੁੰਦਾ ਘਰ ਤੋਂ, ਆਪਣੇ ਘੱਟੋ ਘੱਟ ਘਰ 'ਚ ਇੱਕ ਅੱਧਾ ਜਣਾ ਤਾਂ ਫਰੀ ਹੁੰਦਾ ਹੀ, ਉਹ ਜਾ ਕੇ ਸਮਾਨ ਲਿਆ ਹੀ ਸਕਦਾ ਵਾ। ਸੋ ਔਨਲਾਈਨ ਔਡਰ ਵਾਲੇ, ਸ਼ੋਪਿੰਗ ਵਾਲੇ, ਇਹਨਾਂ ਚੀਜ਼ਾਂ ਤੋਂ ਬਚੋ, ਇਹ ਤੁਹਾਨੂੰ ਫਸਾਉਂਦੇ ਨੇ। ਤੀਜਾ ਬਈ ਬ੍ਰਾਂਡਸ। ਪਤਾ ਕੀ ਆ, ਜਿਹੜੇ ਜਿੰਨੇ ਵੱਡੇ ਲੋਕ ਆ ਨਾ, ਉਹ ਬ੍ਰਾਂਡ ਨਹੀਂ ਪਾਉਂਦੇ, ਸਿਰਫ ਬ੍ਰਾਂਡ ਪਾਉਂਦੇ ਨੇ ਸਿਰਫ ਆ ਜਿਹੜੇ ਫਿਲਮਾਂ ਚਲਾਉਂਦੇ ਨੇ, ਜਿਹੜੇ ਕਲਾਕਾਰ ਨੇ, ਉਹੀ ਬ੍ਰਾਂਡ ਪਾਉਂਦੇ ਨੇ, ਕਿਉਂਕਿ ਉਹਨਾਂ ਨੂੰ ਪੈਸਾ ਮਿਲਦਾ ਪ੍ਰਮੋਟ ਕਰਨ ਦਾ। ਜਦੋਂ ਉਹ ਬ੍ਰਾਂਡ ਪਾਉਂਦੇ ਨੇ ਤਾਂ ਲੋਕਾਂ ਦਾ ਨਾ ਜਿਵੇਂ ਹੋ ਜਾਂਦਾ ਵਾ ਨਵੀਂ ਪੀੜ੍ਹੀ ਦਾ ਕਿ ਜਾਂ ਕਹਿ ਲਓ ਨੌਜਵਾਨਾਂ ਦਾ ਕਿ ਅਸੀਂ ਉਹ ਬ੍ਰਾਂਡ ਪਾਈਏ। ਬਈ ਸੇਮ ਕੱਪੜਾ, ਸੇਮ ਕੁਆਲਿਟੀ ਤੁਹਾਨੂੰ ਘੱਟ ਕੀਮਤ 'ਚ ਵੀ ਕਈ ਜਿਹੜੇ ਆਪਣੇ ਕਹਿ ਸਕਦੇ ਨੇ ਬ੍ਰਾਂਡ ਦਿੰਦੇ ਨੇ, ਪਰ ਉੱਚੇ ਬ੍ਰਾਂਡਾਂ ਵੱਲ ਭੱਜ ਕੇ ਲੋਕ ਛੇ ਸੱਤ ਹਜ਼ਾਰ ਰੁਪਇਆ ਵੇਸਟ ਕਰਦੇ ਨੇ ਸਿਰਫ ਇਹਨਾਂ ਲੋਕਾਂ ਦੇ ਕਹਿਣ 'ਤੇ। ਕਿਉਂਕਿ ਬਈ ਜਿੰਨਾ ਮਰਜ਼ੀ ਵੱਡਾ ਬੰਦਾ ਹੋਊਗਾ ਨਾ, ਇਹ ਬ੍ਰਾਂਡਾਂ 'ਤੇ ਸਪੈਂਡ ਨਹੀਂ ਕਰਦਾ। ਉਹਨੂੰ ਪਤਾ ਯਾਰ, ਉਹਨੂੰ ਇਹ ਚੀਜ਼ ਦੀ ਸਮਝ ਆ ਜਾਂਦੀ ਹੈ ਕਿ ਯਾਰ ਦੁਨੀਆਂਦਾਰੀ ਕੀ ਚੀਜ਼ ਆ, ਕੋਈ ਫਾਇਦਾ ਨਹੀਂ, ਆਪਦਾ ਘਰ ਵੇਖੋ, ਆਪ ਸੌਖੇ ਰਹੋ, ਆਪ ਤੁਹਾਡੇ ਸਿਰ 'ਤੇ ਕਰਜ਼ਾ ਚੜ੍ਹੀ ਜਾਊਗਾ, ਤੁਸੀਂ ਟੈਨਸ਼ਨਾਂ 'ਚ ਰਹਿੰਦੇ ਹੋ ਕਿ ਯਾਰ ਹੁਣ ਤਾਂ ਯਾਰ ਅੱਜ ਕੱਲ੍ਹ ਇਹ ਹਿਸਾਬ ਹੋ ਗਿਆ ਕਿ ਕੱਪੜੇ ਵੀ ਨਾ ਈ ਐਮ ਆਈ 'ਤੇ ਮਿਲਣ ਲੱਗ ਪਏ ਨੇ, ਕਿ ਹੁਣ ਯਾਰ ਜਿਹੜੇ ਕੱਪੜੇ ਪਾਏ ਹੁੰਦੇ ਨਾ, ਉਹ ਵੀ ਬੰਦੇ ਦੇ ਉਧਾਰ ਦੇ ਹੁੰਦੇ ਨੇ। ਬਹੁਤ ਹੀ ਸ਼ਰਮ ਵਾਲੀ ਬਈ ਗੱਲ ਆ। ਸੋ ਇਹਨਾਂ ਚੀਜ਼ਾਂ ਤੋਂ ਬਚੋ, ਆਪਦਾ ਸਾਦਾ ਜੀਵਨ ਬਤੀਤ ਕਰੋ, ਇਹਨਾਂ ਬ੍ਰਾਂਡਾਂ ਦੇ ਜਾਲ 'ਚ ਬਚੋ। ਚੌਥਾ ਬਾਈ, ਇਹ ਕਹਿਣ 'ਚ ਮੈਨੂੰ ਕੋਈ ਸ਼ਰਮ ਨਹੀਂ ਕਿ ਅੱਜ ਕੱਲ੍ਹ ਪੜ੍ਹਾਈ 'ਤੇ ਵੀ ਸਪੈਂਡ ਕਰਨਾ, ਡਿਗਰੀਆਂ 'ਤੇ, ਪੀ ਐਚ ਡੀਆਂ 'ਤੇ, ਇਹ ਫਾਲਤੂ ਆ ਬਈ, ਕਿਉਂਕਿ ਕੋਈ ਕਲਰਕ ਦੀ ਪੋਸਟ ਵੀ ਆਉਂਦੀ ਹੈ ਨਾ, ਤੇ ਪੀ ਐਚ ਡੀ ਵਾਲੇ ਉਹਨੂੰ ਭਰਦੇ ਨੇ, ਉਹਨੂੰ ਫਿਲ ਕਰ ਦਿੰਦੇ ਨੇ, ਅਪਲਾਈ ਕਰ ਦਿੰਦੇ ਨੇ। ਤੁਸੀਂ ਆਪੇ ਹਿਸਾਬ ਲਾ ਲਓ ਕਿ ਐਜੂਕੇਸ਼ਨ ਸਿਸਟਮ ਦੀ ਕੀ ਵੈਲਿਊ ਰਹਿ ਗਈ ਆ। ਪੜ੍ਹਨਾ ਜ਼ਰੂਰੀ ਆ, ਤੁਸੀਂ ਪੜ੍ਹ ਲਓ, ਬਾਰ੍ਹਵੀਂ ਕਰ ਲਓ, ਉਸ ਤੋਂ ਬਾਅਦ ਮਾੜਾ ਮੋਟਾ ਕੁਝ ਪੜ੍ਹ ਲਓ, ਪਰ ਬਈ ਸਭ ਤੋਂ ਵੱਡੀ ਨੌਲੇਜ ਜੋ ਆਪਾਂ ਨੂੰ ਬਦਲੇ 'ਚ ਕੋਈ ਦਿੰਦੀ ਆ, ਉਹ ਬਈ ਕਿਤਾਬਾਂ ਦੀ। ਕਿਤਾਬਾਂ ਦੀ YouTube 'ਤੇ, ਉਸ ਤੋਂ ਬਾਅਦ ਕੋਈ ਤੁਸੀਂ ਕੋਈ ਪੋਡਕਾਸਟ ਵੇਖ ਸਕਦੇ ਹੋ, ਬਹੁਤ ਸਾਰੀ ਇਨਫੋਰਮੇਸ਼ਨ YouTube 'ਤੇ ਪਈ ਆ। ਤੁਸੀਂ ਉੱਥੇ ਜਾ ਕੇ ਬਹੁਤ ਸਾਰੀ ਇਨਕਮ ਜਨਰੇਟ ਕਰ ਸਕਦੇ ਹੋ, ਬਿਨਾਂ ਤੁਹਾਨੂੰ ਕੋਈ ਵੀ ਕਾਗਜ਼ੀ ਡਿਗਰੀ ਦੀ ਲੋੜ ਨਹੀਂ ਹੈਗੀ, ਨਾ ਕੋਈ ਪੀ ਐਚ ਡੀ ਦੀ, ਨਾ ਕੋਈ ਬੈਚਲਰ ਦੀ। ਸਿਰਫ ਤੁਹਾਡਾ ਟਾਈਮ ਚਾਹੀਦਾ ਵਾ, ਤੁਸੀਂ ਕੁਝ ਵੀ ਕਰ ਸਕਦੇ ਹੋ ਬਈ। ਆਹ ਡਿਗਰੀਆਂ ਡੁਗਰੀਆਂ ਦੇ ਕੋਈ ਪੈਸੇ ਨਹੀਂ ਦਿੰਦੀਆਂ ਬਈ। ਜਿਹੜੇ ਤੁਹਾਡੇ ਆਪ ਦੀ ਸਕਿੱਲ ਸਿੱਖੀ ਹੋਊਗੀ ਨਾ, ਜਾਂ ਤੁਸੀਂ YouTube 'ਤੇ ਕੁਝ ਸਿੱਖਿਆ ਹੋਊਗਾ ਜਾਂ ਕਿਤੇ ਵੀ ਕਿਤਾਬਾਂ 'ਚ ਕੁਝ ਸਿੱਖਿਆ ਹੋਊਗਾ, ਉਹ ਤੁਹਾਨੂੰ ਕੋਈ ਨਾ ਕੋਈ ਦੇ ਕੇ ਜ਼ਿੰਦਗੀ 'ਚ ਜਾਊਗਾ ਅਤੇ ਤੁਹਾਨੂੰ ਅਮੀਰ ਬਣਾਊਗਾ। ਪੰਜਵੀਂ ਚੀਜ਼ ਹੈ ਬਈ ਕਾਰ ਲੋਨ। ਤੁਸੀਂ ਜਦੋਂ ਵੀ ਕਾਰ ਖਰੀਦਣੀ ਹੈ ਨਾ, ਤੁਸੀਂ ਇਹ ਦੇਖੋ ਕਿ ਤੁਹਾਡੀ ਲੋੜ ਆ ਕਿ ਤੁਹਾਡਾ ਸਰਦਾ ਪਿਆ ਵਾ। ਤੁਸੀਂ ਬਈ ਇਹ ਦੇਖਿਆ ਕਰੋ ਕਿ ਜੇ ਤੁਸੀਂ ਡੇਲੀ ਕਿਤੇ ਦਸ ਕਿਲੋਮੀਟਰ ਤੱਕ ਵੀ ਜਾਂਦੇ ਹੋ ਨਾ, ਤੁਹਾਨੂੰ ਕਾਰ ਦੀ ਲੋੜ ਨਹੀਂ ਹੈ ਕਿ ਤੁਹਾਡਾ ਸਰਦਾ ਵਾ, ਤੁਸੀਂ ਕੈਬ ਕੂਬ ਜਾਂ ਕੋਈ ਟੈਕਸੀ ਬੁੱਕ ਕਰਾ ਲਓਗੇ ਨਾ, ਤੁਹਾਨੂੰ ਸਸਤੀ ਪਏਗੀ, ਜਾਂ ਤੁਸੀਂ ਬੱਸ ਰਾਹੀਂ ਚੱਲ ਜਾਓਗੇ। ਪਰ ਜੇ ਤੁਹਾਡਾ ਡੇਲੀ ਦਾ ਆਉਣ ਜਾਣ ਕਿਤੇ ਪੰਜਾਹ ਸੱਠ ਕਿਲੋਮੀਟਰ, ਫਿਰ ਬਈ ਤੁਹਾਨੂੰ ਕਾਰ ਲੈਣੀ ਇੱਕ ਜ਼ਰੂਰਤ ਬਣ ਜਾਂਦੀ ਹੈ ਅਤੇ ਤੁਹਾਨੂੰ ਲੈਣੀ ਵੀ ਚਾਹੀਦੀ ਹੈ। ਉਸ ਤੋਂ ਬਾਅਦ ਕਿਹੜੀ ਲੈਣੀ ਚਾਹੀਦੀ ਆ ਬਈ? ਉਹੀ ਲੈਣੀ ਚਾਹੀਦੀ ਹੈ ਜਿਹੜਾ ਤੁਹਾਡਾ ਗੁਜ਼ਾਰਾ ਕਰਵਾ ਦੇ। ਐਵੇਂ ਮਹਿੰਗੀਆਂ ਕਾਰਾਂ ਪਿੱਛੇ ਜਾਣ ਦਾ ਫਾਇਦਾ ਨਹੀਂ। ਜਿਹੜਾ ਤੁਸੀਂ ਜਦੋਂ ਵੀ ਕਾਰ ਖਰੀਦਣੀ ਹੁੰਦੀ ਹੈ ਨਾ, ਉਹਦੀ ਸਿਰਫ ਜਿਵੇਂ ਆਪਾਂ ਨਗਦੀ ਪ੍ਰਾਈਸ ਨਾ ਦੇਖਿਆ ਕਰੋ, ਉਹਦਾ ਮੇਨਟੇਨੈਂਸ ਦਾ ਖਰਚਾ, ਉਹਦਾ ਇੰਸ਼ੋਰੈਂਸ ਦਾ ਖਰਚਾ, ਸਾਰਾ ਕੁਝ ਵੇਖਿਆ ਕਰੋ, ਫਿਰ ਆਪਦੇ ਬਜਟ ਦੇ ਹਿਸਾਬ ਤੋਂ ਕਾਰ ਉਹ ਹਿਸਾਬ ਨਾਲ ਲਿਆ ਕਰੋ। ਛੇਵੀਂ ਬਈ ਸਕੈਮਸ। ਆਪਾਂ ਨਾ ਬਹੁਤ ਹੀ ਛੇਤੀ ਕਿਸੇ ਚੀਜ਼ ਦੇ ਪਿੱਛੇ ਲੱਗ ਜਾਂਦੇ ਹਾਂ, ਇਸ ਕਰਕੇ ਨਾ ਆਪਣੇ ਨੌਜਵਾਨ ਬਹੁਤ ਸਾਰਾ ਪੈਸਾ ਨਾ ਬਰਬਾਦ ਕਰਦੇ ਨੇ ਇਹਨਾਂ ਸਕੈਮਾਂ 'ਚ। ਤੁਸੀਂ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ, ਹੁਣ ਤਾਂ YouTube 'ਤੇ ਵੀ ਆਉਣ ਲੱਗ ਪਿਆ ਕਿ ਤੁਹਾਨੂੰ ਘੱਟ ਤੋਂ ਘੱਟ ਸਮੇਂ ਵਿੱਚ ਅਮੀਰ ਬਣਾ ਦਾਂਗੇ, ਆਹ ਸਾਡਾ ਕੋਰਸ ਲੈ ਲਓ ਜਾਂ ਆਹ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਤੁਸੀਂ ਛੇਤੀ ਅਮੀਰ ਬਣ ਜਾਓਗੇ, ਆਹ ਵੀਡੀਓ ਵੇਖ ਲਓ। ਤੁਹਾਨੂੰ ਪਤਾ YouTube 'ਤੇ ਜਾਂ ਤਾਂ ਆਹੀ ਵੀਡੀਓ ਟ੍ਰੈਂਡਿੰਗ 'ਚ ਰਹਿੰਦੀਆਂ ਨੇ ਕਿ ਸਿਰਫ ਪੰਜਾਂ ਮਿੰਟਾਂ 'ਚ ਅਮੀਰ ਬਣ ਜਾਓ। ਇਹਨਾਂ ਚੱਕਰਾਂ 'ਚ ਲੋਕੀ ਨਾ ਬਹੁਤ ਸਾਰਾ ਪੈਸਾ ਇਨਵੈਸਟ ਕਰਕੇ ਨਾ ਆਪਦਾ ਵੇਸਟ ਕਰ ਲੈਂਦੇ ਨੇ, ਕਿਉਂਕਿ ਬਾਈ ਕਿਸੇ ਵੀ ਚੀਜ਼ 'ਤੇ ਨਾ ਟਾਈਮ ਲੱਗਦਾ ਵਾ। ਜੇ ਤੁਸੀਂ ਇਨਵੈਸਟ ਕਰਨਾ ਵਾ ਤਾਂ ਬਹੁਤ ਸਾਰੇ ਕਿਤਾਬਾਂ ਨੇ ਇੰਟੈਲੀਜੈਂਟ ਇਨਵੈਸਟਰ, ਉਸ ਤੋਂ ਪੜ੍ਹ ਕੇ ਫਿਰ ਇਨਵੈਸਟ ਕਰੋ, ਕਿਉਂਕਿ ਆਪਾਂ ਨੂੰ ਅਮੀਰ ਬਣਨ 'ਤੇ ਬਹੁਤ ਟਾਈਮ ਲੱਗਦਾ ਬਈ, ਛੇਤੀ ਕੁਝ ਵੀ ਨਹੀਂ ਮਿਲਦਾ। ਇਹਨਾਂ ਛੇਤੀ ਦੇ ਚੱਕਰਾਂ 'ਚ ਤੁਸੀਂ ਸਕੈਮਾਂ 'ਚ ਫਸ ਜਾਂਦੇ ਹੋ, ਇਹਨਾਂ ਸਕੈਮਾਂ ਤੋਂ ਦੂਰ ਰਹੋ। ਅਤੇ ਸੱਤਵੀਂ ਗੱਲ ਇਹ ਆ ਕਿ ਬਈ ਅੱਜ ਕੱਲ੍ਹ ਦੇ ਲੋਕੀ ਨਾ ਪਹਿਲਾਂ ਸਪੈਂਡ ਕਰਦੇ ਨੇ, ਫਿਰ ਇਨਵੈਸਟ ਕਰਦੇ ਨੇ। ਉਹਨਾਂ ਕੋਲ ਪੈਸੇ ਬਾਅਦ 'ਚ ਆਉਂਦੇ ਨੇ, ਉਹ ਪਹਿਲਾਂ ਹੀ ਖਰਚ ਦਿੰਦੇ ਨੇ ਕਿ ਯਾਰ ਸਿਰਫ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕਿ ਲੋਕਾਂ ਨੂੰ ਕਿਵੇਂ ਪਤਾ ਲੱਗੂ ਕਿ ਮੇਰੇ ਕੋਲ ਪੈਸੇ ਆਏ ਨੇ। ਗੱਡੀਆਂ 'ਤੇ ਲਾ ਦਿੰਦੇ ਨੇ, ਮੋਟਰਸਾਈਕਲਾਂ 'ਤੇ ਜਾਂ ਕਿ ਹੋਰ ਚੀਜ਼ਾਂ 'ਤੇ ਲਾ ਦਿੰਦੇ ਕਿ ਲੋਕਾਂ ਨੂੰ ਪਤਾ ਲੱਗ ਜਾਏ ਕਿ ਸਾਡੇ ਕੋਲ ਪੈਸੇ ਆਏ ਨੇ। ਪਰ ਜਿਹੜੇ ਸਮਝਦਾਰ ਲੋਕ ਨੇ, ਜਿਹੜੇ ਇੰਟੈਲੀਜੈਂਟ ਨੇ, ਜਿਹੜੇ ਵੱਡੇ ਵੱਡੇ ਅਹੁਦਿਆਂ 'ਤੇ ਬੈਠੇ ਹੋਏ ਆ, ਉਹ ਬਾਈ ਪਹਿਲਾਂ ਸਪੈਂਡ ਨਹੀਂ ਕਰਦੇ। ਜਦੋਂ ਉਹਨਾਂ ਕੋਲ ਚਾਰ ਪੈਸੇ ਆਉਂਦੇ ਆ ਨਾ, ਉਹ ਇਨਵੈਸਟ ਕਰਦੇ ਨੇ ਕਿ ਯਾਰ ਮੈਂ ਇਹਦੇ ਤੋਂ ਹੋਰ ਪੈਸਾ ਕਮਾਵਾਂ ਅਤੇ ਫਿਰ ਆਪਦੇ ਸ਼ੌਂਕ ਪੂਰੇ ਕਰਾਂ। ਪਰ ਆਪਣੇ ਕੇਸ ਕੋਈ ਹੋਰ ਹੀ ਹੈ ਬਈ, ਪਹਿਲਾਂ ਇਨਵੈਸਟ ਕਰਿਆ ਕਰੋ। ਜੇ ਤੁਹਾਡੇ ਕੋਲ ਸੌ ਰੁਪਇਆ ਕੋਈ ਦੇ ਦਿੰਦਾ, ਉਹਦੇ ਵਿੱਚ ਨੱਬੇ ਇਨਵੈਸਟ ਕਰਿਆ ਕਰੋ, ਦਸ ਖਰਚਾ ਕਰੋ। ਪਰ ਆਹ ਆਪਣੇ ਉਲਟੀ ਆ, ਆਪਾਂ ਨਾ ਦਸ ਇਨਵੈਸਟ ਕਰਦੇ, ਨੱਬੇ ਪਹਿਲਾਂ ਹੀ ਖਰਚ ਲੈਂਦੇ, ਫਿਰ ਦਸਾਂ ਦਾ ਸੋਚਦੇ ਹਾਂ ਵੀ ਹੁਣ ਕੀ ਕਰੀਏ, ਅਤੇ ਦਸਾਂ ਦਾ ਬਈ ਕੁਛ ਨਹੀਂ ਹੋਣਾ। ਸੋ ਇਨਵੈਸਟਮੈਂਟ ਵਾਲੀ ਨੀਤੀ ਲੈ ਕੇ ਆਓ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਮੇਰੇ YouTube channel ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।